ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਕਣਕਵਾਲ ਭੰਗੂਆਂ ਵਿਖੇ, ਜਿੱਥੇ ਧੰਨ ਧੰਨ ਬਾਬਾ ਭਗਤ ਮੁਕੰਦ ਦਾਸ ਜੀ ਮਹਾਰਾਜ ਜੀਆਂ ਦੀ ਜੋ ਸਮਾਧ ਹੈ, ਉਸ ਜਗ੍ਹਾ ਲੈ ਕੇ ਆਏ ਹਾਂ। ਸੋ ਰਹੋ ਸਾਡੇ ਨਾਲ, ਇਸ ਸਥਾਨ ਬਾਰੇ ਪੂਰੀ ਜਾਣਕਾਰੀ ਸਾਡੇ ਚੈਨਲ Ruhani Punjab ਰਾਹੀਂ ਆਪ ਸਭ ਸੰਗਤਾਂ ਨੂੰ ਦੇਵਾਂਗੇ। ਤੇ ਕੋਸ਼ਿਸ਼ ਕਰਿਓ ਕਿ ਸਾਡੇ ਚੈਨਲ Ruhani Punjab ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਨ ਦੀ, ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦਾ ਰਹੇ, ਅਸੀਂ ਤੁਹਾਨੂੰ ਪੰਜਾਬ ਦੇ ਗੁਰਧਾਮਾਂ ਦੇ ਇਸੇ ਤਰ੍ਹਾਂ ਦਰਸ਼ਨ ਦਿਦਾਰੇ ਕਰਵਾਉਂਦੇ ਰਹੀਏ ਜੀ। ਆਓ ਜੀ, ਚੱਲਦੇ ਹਾਂ ਅੱਗੇ। ਹਾਂਜੀ ਸਾਧ ਸੰਗਤ ਜੀ, ਅਸੀਂ ਉਸ ਜਗ੍ਹਾ ਪਹੁੰਚੇ ਹਾਂ ਜਿੱਥੇ ਸਾਡੇ ਮਹਾਰਾਜ ਬਾਬਾ ਮੁਕੰਦ ਦਾਸ ਜੀਆਂ ਨੇ ਤਪ ਕੀਤਾ ਸੀ। ਇਹ ਹੈ ਜੀ ਉਹਨਾਂ ਦੀ ਤਪ ਸਥਲੀ, ਜਿਸ ਜਗ੍ਹਾ ਤੇ ਅਸੀਂ ਆਪ ਸਭ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਜਗ੍ਹਾ ਅਸੀਂ ਆਪ ਸਭ ਸੰਗਤਾਂ ਨੂੰ ਪੂਰੀ ਦੇ ਦਰਸ਼ਨ ਕਰਵਾਵਾਂਗੇ। ਸੋ ਇਹ ਜੋ ਸਥਾਨ ਹੈ ਬਾਬਾ ਮੁਕੰਦ ਦਾਸ ਜੀਆਂ ਦਾ, ਉਹਨਾਂ ਦੀ ਤਪਸਥਲੀ ਹੈ। ਤੇ ਕਿਉਂਕਿ ਸਾਧੂ ਸੰਤ ਇਕਾਂਤ ਦੇ ਵਿੱਚ ਹੀ ਆਪਣੇ ਤਪ ਕਰਦੇ ਨੇ। ਹਾਂਜੀ ਸਾਧ ਸੰਗਤ ਜੀ, ਇਸੇ ਡੇਰੇ ਤੋਂ ਇੱਕ ਹੋਰ ਮਾਤਾ ਜੀ ਇਸੇ ਪਿੰਡ ਦੇ ਵਸਨੀਕ ਨੇ, ਉਹ ਵੀ ਸੰਤਾਂ ਦੀ ਮਹਿਮਾ ਬਾਰੇ ਦੱਸਣਗੇ। ਹਾਂ ਬੀਬੀ, ਕਿਵੇਂ ਲੱਗਦਾ ਉਰੇ ਆ ਕੇ?
ਬਹੁਤ ਵਧੀਆ ਲੱਗਦਾ ਭਈ, ਸਾਡੇ ਬਾਬਾ ਜੀ ਦੀ ਜਗ੍ਹਾ ਹੈ, ਅਸੀਂ ਬਾਬੇ ਦੀ ਫੁਲਵਾੜੀ ਹਾਂ। ਅਸੀਂ ਸ਼ਰਧਾ ਨਾਲ ਇੱਥੇ ਆਉਂਦੇ ਹਾਂ, ਸਾਡੀਆਂ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਸਾਡੀ ਸਾਰੀ ਫੈਮਿਲੀ ਨੂੰ ਬਾਬਿਆਂ ਦਾ ਆਸ਼ੀਰਵਾਦ ਹੈ।
ਜੇ ਕੋਈ ਦੂਰੋਂ ਪਾਰੋਂ ਆਉਂਦਾ ਜੀ, ਕੋਈ ਆ ਕੇ ਸੁੱਖਣਾ ਵਗੈਰਾ ਸੁੱਖਦਾ ਹੈ?
ਜੋ ਮਰਜ਼ੀ ਸੁੱਖੋ ਭਾਈ।
ਪੂਰੀ ਹੁੰਦੀ ਹੈ?
ਪੂਰੀ ਹੁੰਦੀ ਹੈ ਜੇ ਸ਼ਰਧਾ ਨਾਲ ਕੋਈ ਆਊਗਾ।
ਠੀਕ ਹੈ ਜੀ। ਤੇ ਮਤਲਬ ਕਿੰਨੇ ਟਾਈਮ ਤੋਂ ਤੁਸੀਂ ਬਾਬਾ ਜੀ ਦੇ ਆਉਣੇ ਹੋ ਜੀ?
ਮੇਰਾ ਸੰਨ 76 ਦਾ ਵਿਆਹ ਸੀ ਜੀ।
ਜੀ।
ਉਦਣ ਤੋਂ ਆਉਣੀ ਆ ਮੈਂ ਇੱਥੇ। ਸਾਡੇ ਖੇਤ 'ਚ ਸਾਡੇ ਬਾਬੇ ਦੀ ਸਮਾਧ ਸੀ ਇਕੱਲੀ ਪਹਿਲਾਂ। ਹੁਣ ਲੋਕਾਂ ਦੀ ਸ਼ਰਧਾ ਭਾਵਨਾ ਨਾਲ, ਸਾਡੇ ਪਰਿਵਾਰ ਦੀ ਸ਼ਰਧਾ ਭਾਵਨਾ ਨਾਲ ਆ ਇੰਨਾ ਇੱਥੇ ਉਹ ਬਣ ਗਿਆ। ਤੇ ਪਹਿਲਾਂ ਸਹਿਜ ਪਾਠ ਹੁੰਦੇ ਸੀ, ਫਿਰ ਸਾਡੇ ਅਖੰਡ ਪਾਠ ਕਰਾਉਣ ਲੱਗ ਗਏ। ਹੁਣ ਸਾਡਾ ਸਾਰਾ ਪਿੰਡ ਸਹਿਮਤ ਹੈ, ਸਾਡੇ ਰਿਸ਼ਤੇਦਾਰ ਵੀ ਆਉਂਦੇ ਨੇ, ਸਾਡੇ ਭੈਣ ਭਰਾ ਵੀ ਆਉਂਦੇ ਨੇ। ਤੇ ਸਾਡੀ ਭੂਆ ਜੀ ਵੀ ਸੀ ਇੱਕ ਸੰਤਾਂ ਦੀ ਭੈਣ, ਉਹਨੇ ਸਾਰੀ ਜ਼ਿੰਦਗੀ ਕੁਮਾਰੀ ਨੇ ਇੱਥੇ ਕੱਟਿਆ। ਉਹ ਸਾਨੂੰ ਸੰਤਾਂ ਬਾਰੇ ਸਾਰਾ ਕੁਝ ਦੱਸਦੇ ਹੁੰਦੇ ਸੀਗੇ। ਸਾਡੇ ਸੰਤਾਂ ਨੇ ਉੱਥੇ ਉਹ ਸਿੱਧੜ ਤੇ ਵੀ ਭਗਤੀ ਕਰੀ ਹੈਗੀ।
ਠੀਕ ਹੈ ਜੀ, ਧੰਨਵਾਦ ਜੀ ਮਾਤਾ। ਸਾਧ ਸੰਗਤ ਜੀ, ਅਸੀਂ ਆਪ ਸਭ ਸੰਗਤਾਂ ਨੂੰ ਬਾਬੇ ਦੇ ਉਸ ਸਥਾਨ ਤੇ ਲੈ ਆਏ ਹਾਂ ਜਿੱਥੇ ਬਾਬਾ ਜੀ ਨੇ ਆਪਣੇ ਜੋ ਭਗਤੀ ਹੈ ਉਸ ਦੇ ਨਾਲ ਮਾਤਾ ਗੰਗਾ ਨੂੰ ਪ੍ਰਗਟ ਕੀਤਾ ਸੀਗਾ।
ਆਪ ਸਭ ਸੰਗਤਾਂ ਉਸ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਜਿੱਥੇ ਮਾਤਾ ਗੰਗਾ ਬਿਰਾਜਮਾਨ ਹੋਏ ਸੀ। ਸਾਧ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਜੀ ਪਿੰਡ ਕਣਕਵਾਲ ਭੰਗੂਆਂ ਦੇ ਬਿਲਕੁਲ ਸੈਂਟਰ ਦੇ ਵਿੱਚ, ਜਿੱਥੇ ਬਾਬਾ ਭਗਤ ਮੁਕੰਦ ਦਾਸ ਜੀਆਂ ਦਾ ਉਹ ਸਰੋਵਰ ਬਣਿਆ ਹੋਇਆ ਹੈ, ਜਿਸ ਜਗ੍ਹਾ ਤੇ ਇਸ਼ਨਾਨ ਮਾਤਰ ਕਰਨ ਨਾਲ ਸਰੀਰਕ ਦੇ ਜੋ ਕਸ਼ਟ ਨੇ, ਖੁਰਕ ਵਗੈਰਾ, ਉਹ ਸਮਾਪਤ ਹੋ ਜਾਂਦੇ ਨੇ। ਆਪਾਂ ਆਪ ਸਭ ਸੰਗਤਾਂ ਨੂੰ ਉਸ ਸਰੋਵਰ ਦੇ ਵੀ ਦਰਸ਼ਨ ਕਰਵਾਵਾਂਗੇ। ਆਓ ਚੱਲਦੇ ਹਾਂ ਜੀ। ਇਹ ਹੈ ਜੀ ਪਿੰਡ ਦੀ ਸੱਥ ਤੇ ਅੱਗੇ ਬਣਿਆ ਜੀ ਸਰੋਵਰ, ਜਿਸ ਜਗ੍ਹਾ ਬਾਬਾ ਮੁਕੰਦ ਦਾਸ ਜੀਆਂ ਨੇ ਜੋ ਤਪੱਸਿਆ ਕਰਨ ਤੋਂ ਬਾਅਦ ਇਹ ਸਰੋਵਰ ਹੈ ਜੋ ਉਹ ਪ੍ਰਗਟ ਕੀਤਾ ਸੀ। ਹਾਂਜੀ ਸਾਧ ਸੰਗਤ ਜੀ, ਇਹ ਹੈ ਜੀ ਉਹ ਪਵਿੱਤਰ ਸਰੋਵਰ, ਜਿਸ ਜਗ੍ਹਾ ਇਸ਼ਨਾਨ ਕਰਨ ਨਾਲ ਸਰੀਰ ਦੇ ਖੁਰਕ ਵਗੈਰਾ ਜੋ ਉਹ ਠੀਕ ਹੋ ਜਾਂਦੀ ਹੈ, ਕਿਉਂਕਿ ਇਹ ਸੰਤਾਂ ਦੇ ਬਚਨ ਸੀ ਕਿ ਸਿਆਣੇ ਕਹਿੰਦੇ ਨੇ ਜੀ ਕਿ ਸੰਤਾਂ ਦੇ ਬਚਨ ਅਟੱਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਸੋ ਪਰਮਾਤਮਾ ਆਪ ਬਿਰਾਜਮਾਨ ਹੋਏ ਨੇ ਇਸ ਸਰੋਵਰ ਦੇ ਵਿੱਚ। ਉਹਨਾਂ ਨੇ ਬਚਨ ਕੀਤੇ ਨੇ ਕਿ ਜੋ ਵੀ ਇਨਸਾਨ ਇਸ ਸਰੋਵਰ ਦੇ ਵਿੱਚ ਸ਼ਨੀਵਾਰ ਅਤੇ ਐਤਵਾਰ ਵਾਲੇ ਦਿਨ ਇਸ਼ਨਾਨ ਕਰੇਗਾ, ਉਹਨਾਂ ਦਾ ਜੋ ਸਰੀਰ ਹੈ ਉਹ ਖਾਰਿਸ਼ ਮੁਕਤ ਹੋ ਜਾਵੇਗਾ ਜੀ। ਹਾਂਜੀ ਸਾਧ ਸੰਗਤ ਜੀ।
ਹਾਂਜੀ।
ਹੁਣ ਸਾਡੇ ਨਾਲ ਭਗਤ ਮੁਕੰਦ ਦਾਸ ਜੀ ਜੋ ਅਸਥਾਨ ਹੈ ਉਸ ਦੇ ਸੇਵਾਦਾਰ ਨੇ, ਉਹ ਬਾਬਾ ਜੀ ਦੇ ਜੀਵਨ ਬਾਰੇ ਆਪਾਂ ਨੂੰ ਚਾਨਣਾ ਪਾਉਣਗੇ। ਇਹਨਾਂ ਤੋਂ ਕਰਦੇ ਹਾਂ ਜੀ ਸਰਵਣ। ਹਾਂ ਜੀ ਬਾਬਾ ਜੀ, ਬਾਬਾ ਜੀ ਦੇ ਜੀਵਨ ਬਾਰੇ ਦੱਸੋ ਜੀ।
ਹਾਂਜੀ, ਪਹਿਲਾਂ ਤਾਂ ਸੰਤ ਇਹ ਭਗਤੀ ਕਰਦੇ ਹੁੰਦੇ ਸੀ ਜੀ।
ਜੀ।
ਮਹਾਰਾਜਾ ਪਟਿਆਲਾ ਵੀ ਮਿਲਣ ਆਏ।
ਜੀ।
ਤੇ ਉਹਨਾਂ ਨੂੰ ਮਤਲਬ ਉਹ ਕਹਿੰਦੇ ਵੀ ਤੁਰ ਕੇ ਆ ਕੇ ਦਰਸ਼ਨ ਕਰ ਸਕਦੇ ਹੋ ਤੁਸੀਂ, ਵੀ ਜੇ ਗੱਡੀਆਂ ਤੇ ਆਉਂਗੇ ਅਸੀਂ ਦਰਸ਼ਨ ਨਹੀਂ ਦੇਣੇ।
ਜੀ।
ਉਹ ਐਂ ਵਾਪਸ ਚਲੇ ਗਏ ਸੀ। ਤੇ ਉਦੋਂ ਬਾਅਦ ਜਦੋਂ ਇੱਥੇ ਮਤਲਬ ਇਹ ਆਪਣੇ ਉਹਨਾਂ ਦੇ ਸੰਤ ਜੀ ਨੇ ਖਿੱਤੀ ਚੱਕੀ ਸੀ, ਤਾਂ ਹਾਂ ਆਪਾਂ ਬਾੜਾਂ ਕਰਦੇ ਸੀ ਨਾ ਕਿ ਬਾੜਾਂ।
ਇਹਨੂੰ ਪੰਜਾਬੀ ਚ ਦੁਬਾਰੇ ਦੱਸੋ, ਕੀ ਚੱਕਿਆ ਸੀ ਜੀ?
ਖਿੱਤੀ, ਖਿੱਤੀ।
ਕੀ ਹੁੰਦਾ ਜੀ ਉਹ?
ਉਹ ਜੀ, ਉਹ ਜਿਵੇਂ ਆਪਣੇ ਝਾੜੀਆਂ ਹੁੰਦੀਆਂ ਨੇ, ਝਾੜੀਆਂ ਦੇ ਐਂ ਚੱਕ ਕੇ ਤਾਂ ਬਾੜਾਂ ਕਰਦੇ ਹੁੰਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉੱਥੋਂ ਵੀ ਖਿੱਤੀ ਕਹਿੰਦੇ ਕਿ 4-5 ਫੁੱਟ ਆਪੇ ਉੱਤੇ ਤੁਰੀ ਗਈ। ਮਤਲਬ ਫਿਰ ਇਹ ਬਾਬਾ ਜੀ ਨੂੰ ਕਹਿਣ ਲੱਗ ਗਏ ਲੋਕ ਵੀ ਤੁਸੀਂ ਹੁਣ ਭਗਤ ਤੋਂ ਕੰਮ ਨਾ ਕਰਾਇਆ ਕਰੋ।
ਠੀਕ ਹੈ ਜੀ।
ਹਾਂ, ਫਿਰ ਇਹਨਾਂ ਨੇ ਗੰਗਾ ਪ੍ਰਗਟ ਕਰੀ ਸੀ।
ਅੱਛਾ ਜੀ।
ਤੇ ਹਾਂ, ਮੇਰੇ ਭੂਆ ਜੀ ਨੇ ਕਿਹਾ ਸੀ ਵੀ ਭਾਈ ਮੈਂ ਨਹਾਉਣ ਜਾਣਾ ਗੰਗਾ ਤੇ, ਕਹਿੰਦਾ ਕੋਈ ਨਹੀਂ ਭਾਈ।
ਇੱਕ ਮਿੰਟ ਬਾਬਾ ਜੀ, ਇਹ ਭੂਆ ਜੀ ਨੇ ਕਿਵੇਂ, ਇਹ ਬਾਬਾ ਜੀ ਤੁਹਾਡੇ ਵਿੱਚੋਂ ਹੀ ਨੇ?
ਹਾਂ, ਮੇਰੇ ਤਾਇਆ ਜੀ, ਤਾਇਆ ਜੀ ਨੇ ਜੀ।
ਅੱਛਾ, ਬਾਬਾ ਜੀ ਤੁਹਾਡੇ ਤਾਇਆ ਜੀ ਸੀਗੇ।
ਤਾਇਆ ਜੀ ਦੇ, ਇਹਨੇ ਮੇਰੇ, ਇਹ ਮਤੇਰ ਮਾਂ ਦੇ ਪੁੱਤ ਸੀ, ਇਹ ਮੇਰੇ ਬਾਪ ਹੋਣੀ ਦੂਜੀ ਮਾਂ ਦੇ ਸੀ।
ਜੀ।
ਹਾਂ ਜੀ।
ਹਾਂ ਜੀ।
ਤੇ ਸੰਤਾਂ ਦੇ ਖਿਆਲੇ ਸੀ ਨਾਨਕੇ ਜੀ।
ਜੀ।
ਤੇ ਸਾਡੇ ਵਾਲਿਆਂ ਦੇ ਸੀ ਆਪਣੇ ਉਹ ਸੁੱਚੇ ਸੂਰਮੇ ਕੇ ਦੂਜੇ ਪਰਿਵਾਰ ਦੇ। ਤੇ ਫਿਰ ਇਹਨੇ ਉਰੇ ਜਦੋਂ ਉਰੇ ਗੰਗਾ ਪ੍ਰਗਟ ਕਰੀ ਤਾਂ ਲੋਕ ਜਿਹੜੇ ਗੰਗਾ ਗਏ ਹੋਏ ਸੀ, ਉਹ ਕਹਿੰਦੇ ਸੰਤ ਸੰਤ ਉੱਥੇ ਫਿਰਦੇ ਸੀ। ਤੇ ਬਾਕੀ ਇੱਥੇ ਗੰਗਾ ਪਵਾਈ, ਫਿਰ ਸਾਡੇ ਕਹਿੰਦੇ ਵੀ ਮੇਰੇ ਤਾਇਆ ਜੀ, ਦੂਜੇ ਮੇਰੇ ਚਾਚੇ ਹੋਣੀ, ਤਾਏ ਹੋਣੀ ਵੀ ਇੱਥੇ ਭਾਈ ਬਾਹਲਾ ਹੋ ਜਾਊਗਾ ਪਾਣੀ ਧਾਣੀ, ਵੀ ਫਿਰ ਔਖਾ ਹੋ ਜਾਊਗਾ ਆਪਾਂ ਨੂੰ। ਤੇ ਇਸ ਕਰਕੇ ਫਿਰ ਉਹ ਤੋਂ ਬਾਅਦ ਫਿਰ ਗੰਗਾ ਸਮੇਟਤੀ ਸੀ।
ਅੱਛਾ ਜੀ, ਗੰਗਾ ਦੁਬਾਰਾ ਅਲੋਪ ਹੋ ਗਈ।
ਬੰਦ ਕਰਤੀ ਸੀ, ਹਾਂ। ਠੀਕ ਹੈ। ਫਿਰ ਇਹ ਤਲਾਅ ਪਟਾਇਆ ਜੀ ਇੱਥੇ, ਤਲਾਅ ਤੇ ਇੱਥੇ ਪਾਉ ਤੇ ਖਰਸ ਜਿੰਨੀ ਵੀ ਕਿੰਨੀ ਮਰਜ਼ੀ ਹੋਵੇ, ਕਿਹਾ ਸ਼ਰਧਾ ਨਾਲ ਨਹਾ ਜਾਓ, ਪਾਉ ਤੇ ਖਰਸ ਖਤਮ ਹੋ ਜਾਂਦੇ।
ਇਹ ਪੰਜਾਬੀ ਦੱਸ ਦਿਓ ਜੀ ਇੱਕ ਵਾਰੀ।
ਕਿਵੇਂ?
ਪਾਉ।
ਪਾਉ ਜਿਹੜੀ ਆਪਣੀ ਖਰਸ, ਖਾਰਸ।
ਖੁਰਕ ਜੀ।
ਹਾਂ, ਖੁਰਕ, ਹਾਂ।
ਅੱਛਾ, ਜਿਹੜੀ ਸਰੀਰਕ ਖੁਰਕ ਹੁੰਦੀ ਹੈ ਜੀ, ਉਹ ਸਰੋਵਰ ਤੇ ਇਸ਼ਨਾਨ ਕਰਨ ਨਾਲ ਮਤਲਬ
ਹਾਂ, ਹਾਂ। ਹਾਂ ਜੀ, ਹਾਂ। ਸਾਫ਼ ਹੋ ਜਾਂਦੀ ਹੈ। ਸ਼ਰਧਾ ਨਾਲ ਬਸ, ਉੱਥੇ ਕੋਈ ਉਹ ਨਹੀਂ, ਕੋਈ ਲੈਣ ਦੇਣ ਨਹੀਂ, ਕਿਸੇ ਨੂੰ ਦੇਣਾ ਨਹੀਂ, ਕੁਛ ਬਣਨੇ, ਨਹਾ ਕੇ ਆਪਦੀ ਸ਼ਰਧਾ ਨਾਲ ਜਾਓ ਤੇ ਸਕੋ।
ਤੇ ਕਿਹੜੇ ਦਿਨ ਵਗੈਰਾ ਆਉਣਾ ਪੈਂਦਾ ਜੀ?
ਵਾਰ ਤੇ ਐਤਵਾਰ ਸੀ।
ਵਾਰ ਤੇ ਸ਼ਨੀਵਾਰ, ਐਤਵਾਰ।
ਸ਼ਨੀਵਾਰ ਤੇ ਐਤਵਾਰ।
ਠੀਕ ਹੈ ਜੀ।
ਹਾਂ।
ਤੇ ਉਹ ਸਥਾਨ ਕਿੱਥੇ ਹੈ ਜੀ ਉਹ?
ਉਹ ਪਿੰਡ ਦੇ ਵਿਚਾਲੇ ਆ ਜੀ।
ਠੀਕ ਹੈ ਜੀ।
ਪਹਿਲਾਂ ਤਾਂ ਬਾਹਰ ਹੁੰਦਾ ਸੀ, ਹੁਣ ਪਿੰਡ।
ਹੁਣ ਪਿੰਡ ਚ ਆ ਗਿਆ। ਹਾਂ।
ਘਰ ਪੈ ਗਏ ਜੀ ਆਲੇ ਦੁਆਲੇ ਫਿਰ।
ਠੀਕ ਹੈ ਜੀ। ਤੇ ਮਤਲਬ ਉਹ ਹੋਰ ਕੋਈ ਸੰਤਾਂ ਦਾ ਕੋਈ ਮਤਲਬ ਇਹੋ ਜਿਹਾ ਅਲੌਕਿਕ ਚਮਤਕਾਰ ਜੀ ਜਿਹੜਾ ਸੰਗਤਾਂ ਨੂੰ ਆਪਾਂ ਦੱਸ ਸਕਦੇ ਹੋਈਏ?
ਆ ਸੀ,
ਬਸ ਇਹੀ ਇੱਥੇ ਇਸ ਟਾਈਮ ਤਾਂ ਇਹੀ ਆ, ਬਾਕੀ ਤਾਂ ਉਹਨਾਂ ਦੀਆਂ ਕਹਾਣੀਆਂ ਬੜੀਆਂ ਨੇ, ਪਰ ਹੁਣ ਉੱਥੇ ਹੁਣ ਸੁਣਾਉਣ ਵਾਲਾ ਕੋਈ ਨਹੀਂ।
ਹਾਂ।
ਸਾਰੇ ਮਰ ਖੱਪ ਗਏ, ਕੋਈ ਸੁਣਾਉਣ ਵਾਲਾ ਨਹੀਂ।
ਵੀ ਪਹਿਲਾਂ ਤਾਂ ਜਿਹੜੇ ਆਹੀ ਸੀ, ਜਿੰਨਾ ਕਿ ਸਾਨੂੰ ਪਤਾ ਸੀ, ਮਤਲਬ ਸੰਤਾਂ ਨੇ ਇੱਥੇ ਹੀ ਕੁਟੀਆ, ਇੱਥੇ ਹੀ ਕੁਟੀਆ ਸੀ, ਕੱਚੀ ਕੁਟੀਆ 'ਚ ਰਹਿੰਦੇ ਹੁੰਦੇ ਸੀ।
ਧੰਨਵਾਦ ਜੀ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਨਾਲ ਇਸੇ ਪਿੰਡ ਦੇ ਸੇਵਾਦਾਰ ਨੇ ਜੋ ਬਾਬਾ ਜੀ ਦੇ ਇੱਥੇ ਡੇਰੇ ਤੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕਿੰਨੇ ਟਾਈਮ ਤੋਂ ਆਉਣੇ ਹੋ ਉਰੇ?
ਜਦੋਂ ਸੁਰਤ ਸੰਭਲੀ ਆ ਜੀ।
ਬਹੁਤ ਜਦੋਂ ਦੀ ਸਾਨੂੰ ਸੁਰਤ ਸੰਭਲੀ ਆਇਆ, ਸਾਨੂੰ ਸਾਡੇ ਬਾਬੇ ਦੇ ਇਤਿਹਾਸ ਬਾਰੇ ਸਾਡੇ ਬਜ਼ੁਰਗਾਂ ਤੋਂ ਜਾਣਕਾਰੀ ਮਿਲਦੀ ਹੈ ਤੇ ਸਾਡੇ ਜੋ ਪਿੰਡ ਦੇ ਨਗਰ ਨਿਵਾਸੀ ਦੇ ਜਿੰਨੀ ਵੀ ਸਾਧ ਸੰਗਤ ਹੈ, ਉਹ ਬਾਬਾ ਜੀ ਤੇ ਬਹੁਤ ਵਿਸ਼ਵਾਸ ਕਰਦੇ ਨੇ, ਬੜੀ ਸ਼ਰਧਾ ਨਾਲ ਸੇਵਾ ਕਰਦੇ ਨੇ। ਕੋਈ ਇੱਥੇ ਊਚ ਨੀਚ ਦਾ ਮਤਭੇਦ ਨਹੀਂ ਹੈਗਾ। ਹਰ ਇਨਸਾਨ ਹਰ ਜਾਤ ਦਾ, ਹਰ ਧਰਮ ਦਾ ਇੱਥੇ ਆ ਸਕਦਾ ਹੈਗਾ। ਇੱਥੇ ਕਿਸੇ ਦੀ ਕੋਈ ਦਿੱਕਤ ਨਹੀਂ ਹੈਗੀ, ਸੇਵਾ ਕਰ ਸਕਦਾ ਹੈ ਸ਼ਰਧਾ ਨਾਲ। ਕਿਸੇ ਤੋਂ ਕੋਈ ਵੀ ਇੱਥੇ ਫੰਡ ਨਹੀਂ ਪਵਾਇਆ ਜਾਂਦਾ, ਆਪਦੀ ਸ਼ਰਧਾ ਨਾਲ ਜੋ ਪਾਉਣਾ ਚਾਹੁੰਦਾ, ਸੇਵਾ ਕਰਨਾ ਚਾਹੁੰਦਾ ਹੈ, ਕਰ ਸਕਦਾ ਹੈ। ਜੋ ਬਾਬੇ ਦੀ ਇੱਥੇ ਸਥਾਨ ਹੈਗਾ, ਉਹ ਬਾਬੇ ਦੇ ਘਰਦਿਆਂ ਦਾ ਹੀ ਦਿੱਤਾ ਹੋਇਆ ਹੈਗਾ ਤੇ ਬਾਬੇ ਦਾ ਵੀ ਹੈ, ਤੇ ਜੋ ਸਰਵਾ ਨਾਲ ਲੱਗਦੀ ਜਗ੍ਹਾ ਗੀ, ਉਹ ਦਿੰਦੇ ਨੇਗੇ।
ਧੰਨਵਾਦ ਵੀਰੇ।
ਹਾਂਜੀ ਸਾਧ ਸੰਗਤ ਜੀ, ਸਾਡੇ ਨਾਲ ਇਸੇ ਪਿੰਡ ਦੇ ਇਸੇ ਡੇਰੇ ਦੇ ਵਿੱਚ ਸਾਨੂੰ ਇੱਕ ਮਾਤਾ ਜੀ ਮਿਲੇ। ਉਹ ਸਾਡੇ ਬਾਬਾ ਜੋ ਇਸ ਡੇਰੇ ਦਾ ਪੂਜਨੀਕ ਸੰਤ ਨੇ, ਉਹਨਾਂ ਬਾਰੇ ਜੋ ਇਹਨਾਂ ਦੇ ਅਨੁਭਵ ਨੇ, ਇਹਨਾਂ ਨੇ ਹੁਣ ਤੱਕ ਇਸ ਡੇਰੇ 'ਚ ਮਹਿਸੂਸ ਕੀਤਾ ਹੈ, ਉਹ ਸਾਡੇ ਨਾਲ ਸਾਂਝਾ ਕਰਨਗੇ। ਕਰਿਓ ਜੀ ਸਰਵਣ। ਹਾਂਜੀ ਮਾਤਾ ਜੀ, ਤੁਸੀਂ ਡੇਰੇ 'ਚ ਕਦੋਂ ਤੋਂ ਆਉਣੇ ਹੋ?
ਮੈਂ ਆਉਂਦੀ ਆ ਭਾਈ 35 ਸਾਲ ਤੋਂ ਉਰੇ ਸਰਦਾ ਮਨਾਈ ਹੈ।
ਤੁਸੀਂ ਇਸੇ ਪਿੰਡ ਦੇ ਹੋ ਜੀ?
ਹਾਂ, ਇਸੇ ਦੇ ਬਾਬੇ ਦੀ ਅਸੀਂ ਨੂੰਹ ਆ।
ਅੱਛਾ ਜੀ।
ਇਹਦੇ ਵਿੱਚ ਬਰਛੀ ਮਨਾਉਂਦਿਆਂ ਨੂੰ ਸਾਨੂੰ ਪਹਿਲਾਂ ਤਾਂ ਪਾਠ ਕਰਾਉਂਦੇ ਤੇ ਹੁਣ ਅਸੀਂ ਬਰਛੀ ਮਨਾਉਂਦੇ ਆ, ਅਖੰਡ ਪਾਠ ਕਰਾਉਂਦੇ ਆ। ਬਾਬੇ ਦੀ ਗੰਗਾ ਚਲਾਈ ਹੋਈ ਹੈ, ਉਹ ਕਿਲੇ 'ਚ ਚਲਾਈ ਹੋਈ ਹੈ ਆ ਕੁਟੀਆ ਪਾਤੀ। ਦੁਨੀਆ ਇਹ ਕਹਿੰਦੀ ਤੀ ਵੀ ਕਿਸੇ ਦੀ ਖੇਤੀ ਨਾ ਖਰਾਬ ਹੋ ਜਾਏ, ਸੰਤਾਂ ਨੇ ਇਹ ਬਚਨ ਕਰਿਆ ਤੀ, ਉਹੀ ਗੰਗਾ ਉੱਥੇ ਪਿੰਡ ਦੇ ਵਿਚਾਲੇ ਉਹ ਬਣਾਈ ਹੋਈ ਹੈ, ਸਰੋਵਰ ਬਣਾਇਆ ਹੈ।
ਸਰੋਵਰ ਬਣਾਇਆ ਜਿਹੜਾ ਜੀ।
ਦੁਨੀਆ ਦੂਰੋਂ ਦੂਰੋਂ ਨਹਾ ਕੇ ਜਾਂਦੀ ਹੈ, ਇਸ਼ਨਾਨ ਕਰਕੇ ਜਾਂਦੀ ਹੈ, ਬਾਬੇ ਦੇ ਦਰਸ਼ਨ ਪਾ ਕੇ ਜਾਂਦੀ ਹੈ।
ਬੀਬੀ, ਮੈਂ ਸੁਣਿਆ ਵੀ ਉੱਥੇ ਖੁਰਕ ਵਗੈਰਾ ਵੀ ਠੀਕ ਹੋ ਜਾਂਦੀ ਹੈ।
ਹਾਂ ਬਾਬਾ, ਖੁਰਕ ਵਗੈਰਾ ਵੀ ਸਾਡੇ ਪਰਿਵਾਰ ਨੂੰ ਬਾਬਾ ਘੱਟ ਹੁੰਦੀ ਤੇ ਦੁਨੀਆ ਨੂੰ ਉਰੇ ਖੁਰਕ ਉਹ ਹੁੰਦੀ ਹੈ।
ਆਰਾਮ ਆਉਂਦਾ ਹੈ?
ਹਾਂ, ਆਰਾਮ ਆਉਂਦਾ ਹੈ।
ਕਿਹੜੇ ਦਿਨ ਆਉਣਾ ਪੈਂਦਾ ਹੈ?
ਇਹ ਬਾਬਾ ਬਾਰ ਨੂੰ ਆਉਣਾ ਪੈਂਦਾ ਹੈ। ਬਾਰ ਆਏ ਦਿਨ ਭਾਈ, ਬਾਰ ਆਏ ਦਿਨ ਭਾਈ ਆਉਣਾ ਪੈਂਦਾ ਹੈ, ਇਸ਼ਨਾਨ ਕਰਨਾ ਪੈਂਦਾ ਹੈ। ਸੀਰਨੀ ਬਾਬੇ ਦੀ ਉਰੇ ਵੰਡ ਕੇ ਜਾਂਦੇ ਨੇ, ਪਾਣੀ ਜਲ ਲੈ ਕੇ ਜਾਂਦੇ ਨੇ। ਦੁਨੀਆ ਨੂੰ ਦੂਰ ਦੂਰ ਦੇ ਬੰਦੇ ਆਉਂਦੇ ਨੇ।